ਫਰੀਦਕੋਟ ਦੇ ਇੱਕ ਮੁਹੱਲੇ ਸ਼ਾਹਬਾਜ਼ ਨਗਰ ਦੇ ਨਿਵਾਸੀਆਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਕਿ ਇਸ ਮੁਹੱਲੇ ਦੇ ਵਿੱਚ ਕਿਰਾਏ ਤੇ ਰਹਿਣ ਵਾਲੇ ਇੱਕ ਮਕਾਨ ਦੇ ਵਿੱਚ ਕੁਝ ਔਰਤਾਂ ਦੇ ਵੱਲੋਂ ਗਲਤ ਕੰਮ ਕਰਵਾਇਆ ਜਾਂਦਾ ਹੈ ਅਤੇ ਬਾਹਰ ਤੋਂ ਮੁੰਡੇ ਕੁੜੀਆਂ ਆਉਂਦੇ ਨੇ ਅਤੇ ਅੱਜ ਵੀ ਇਸ ਮਕਾਨ ਦੇ ਅੰਦਰ ਗਲਤ ਵਿਅਕਤੀ ਨੇ ਅਤੇ ਮੁਹੱਲਾ ਨਿਵਾਸੀਆਂ ਨੇ ਮਕਾਨ ਨੂੰ ਬਾਹਰੋਂ ਤਾਲਾ ਲਗਾ ਦਿੱਤਾ। ਗੌਰਤਲਬ ਹੈ ਕਿ ਸ਼ਿਕਾਇਤ ਕਰਨ ਵਾਲਿਆਂ ਦੇ ਵਿੱਚ ਇੱਕ ਸਾਬਕਾ ਕੈਪਟਨ ਵੀ ਸੀ, ਜਿਸ ਦਾ ਆਪਣਾ ਪੁੱਤ ਵੀ ਇਸ ਮਕਾਨ ਦੇ ਅੰਦਰ ਬੰਦ ਸੀ। ਪੁਲਿਸ ਨੇ ਰੇਡ ਕਰਕੇ ਇਸ ਮਕਾਨ ਦੇ ਵਿੱਚੋਂ ਦੋ ਔਰਤਾਂ ਸਮੇਤ ਇੱਕ ਨੌਜਵਾਨ ਲੜਕੇ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਨੂੰ ਤਫਤੀਸ਼ ਦੇ ਲਈ ਪੁਲਿਸ ਸਟੇਸ਼ਨ ਲਿਆਂਦਾ ਗਿਆ ਹੈ।
ਮੇਰਾ ਨਾਮ ਗੁਰਦੀਪ ਹੈ ਜੀ।
ਕੀ ਇੱਥੇ ਮਸਲਾ ਕੀ ਹੋਣਾ ਹੈ?
ਮਸਲਾ ਇਹ ਆ ਜੀ, ਇੱਥੇ ਧੰਦਾ ਚੱਲਦਾ ਜੀ।
ਅੱਛਾ, ਤੁਹਾਡੇ ਵੱਲੋਂ ਕੋਈ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਗਈ ਹੈ?
ਸਾਡੇ ਵੱਲੋਂ ਕਾਰਵਾਈ ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਸਮਝਾ ਚੁੱਕੇ ਆ। ਇਹਨਾਂ ਨੂੰ ਵੀ ਕਿਹਾ ਹੋਇਆ ਸੀਗਾ ਬਕਾਇਦਾ, ਇਹਨਾਂ ਨੂੰ ਕਿਹਾ ਸੀ ਬਈ ਇਹ ਕੰਮ ਮਾੜਾ ਤੁਹਾਡੇ ਹੱਥੇ, ਠੀਕ ਆ ਜੀ। ਅਸੀਂ ਇੱਥੇ ਮਹੱਲੇ 'ਚ ਰਹਿੰਦੇ ਆ, ਬੁੜੀਆਂ ਕੁੜੀਆਂ ਸਾਰੇ ਅਸੀਂ ਕਬੀਲਦਾਰ ਬੰਦੇ ਆ, ਠੀਕ ਆ ਜੀ। ਇਹ ਗੱਲ ਚੰਗੀ ਨਹੀਂ ਗੀ।
ਇਹ ਕਿਰਾਏ ਤੇ ਰਹਿੰਦੇ ਸੀ ਇੱਥੇ?
ਇਹ ਉਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਕਿਰਾਏ ਤੇ ਲੈ ਕੇ ਦਿੱਤਾ, ਪਤਾ ਨਹੀਂ ਗਹਿਣੇ ਲੈ ਕੇ ਦਿੱਤਾ ਹੋਇਆ।
ਅੱਛਾ, ਅੱਜ ਫਿਰ ਤੁਸੀਂ ਕੀ ਸ਼ਿਕਾਇਤ ਕੀਤੀ ਕੋਈ?
ਹਾਂ ਜੀ, ਹਾਂਜੀ।
ਅੱਜ ਕੀ ਹੋਇਆ?
ਅੱਜ ਇਹਨਾਂ ਦਾ ਬੇਟਾ ਸੀਗਾ ਜੀ, ਅਸੀਂ ਇਹਨਾਂ ਦਾ ਬੇਟਾ ਅੰਦਰੋਂ ਫੜਿਆ ਗਿਆ ਜੀ, ਠੀਕ ਆ ਜੀ। ਇਹਨਾਂ ਨੇ ਤਾਲਾ ਲਾਤਾ ਕਿ ਉਧਰੋਂ ਬਾਅਦ ਮੈਂ ਇੱਥੇ ਆਇਆ ਤੇ ਮੈਂ ਇਹਨਾਂ ਨਾਲ ਖੜਿਆ, ਮੈਂ ਕਿਹਾ ਜੀ ਇਹ ਗਲਤ ਗੱਲ ਆ ਜੀ। ਇਹਨਾਂ ਨੂੰ ਅਸੀਂ ਵੀ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਆ ਬਈ ਇਹ ਗਲਤ ਗੱਲ ਆ ਵੀ ਤੁਸੀਂ ਸੁਧਰ ਜਾਓ।
ਹੂੰ।
ਅਸੀਂ ਤਾਂ ਬਕਾਇਦਾ ਇਹ ਆ ਵੀ ਇੱਥੋਂ ਅਸੀਂ ਉਹਨੂੰ ਇਹ ਕਾਰਵਾਈ ਸਾਡੀ ਤਾਂ ਇਹ ਆ ਵੀ ਕਿ ਇੱਥੋਂ ਇਹਨਾਂ ਨੂੰ ਸ਼ਿਫਟ ਕੀਤਾ, ਸਮਾਨ ਇੱਥੋਂ ਸ਼ਿਫਟ ਕਰਾਇਆ ਜਾਵੇ ਮਹੱਲੇ ਚੋਂ। ਇੱਥੇ ਸਾਡੇ ਮਹੱਲੇ ਚੋਂ ਇਹ ਬੰਦੇ ਰਹਿਣ ਨਾ।
ਕਿੰਨੀਆਂ ਲੇਡੀਜ਼ ਰਹਿੰਦੀਆਂ ਇੱਥੇ?
ਇੱਥੇ ਬਾਈ ਜੀ ਪਤਾ ਹੀ ਨਹੀਂ ਸਾਨੂੰ, ਪਤਾ ਹੀ ਨਹੀਂ ਦਿਨ ਚ ਕਿੰਨੀਆਂ ਕੁ ਆਉਂਦੀਆਂ। ਹੋਰ ਦੱਸੋ ਜੀ।
ਆ ਤੁਹਾਡੇ ਸਾਹਮਣੇ
ਠੀਕ ਆ ਜੀ, ਤਿੰਨ ਚਾਰ ਤਾਂ ਹੁਣ ਤੁਸੀਂ ਫੜ ਲਈਆਂ।
ਫੜ ਹੀ ਲਈਆਂ।
ਕਿੱਥੇ ਕਿਵੇਂ ਆਇਆ ਜੀ?
ਇਹ ਮੇਰਾ ਬੇਟਾ 2 ਦਿਨ ਤੋਂ ਰਾਤ ਨੂੰ ਨਹੀਂ ਸੌਂਦਾ ਘਰੇ।
ਅੱਛਾ ਜੀ।
ਅਸੀਂ ਮਤਲਬ ਪੁੱਛ ਪੜਤਾਲ ਕੀਤੀ, ਕੋਈ ਲੇਡੀਜ਼ ਹੈ ਇੱਥੇ, ਲੇਡੀਜ਼ ਕੋਲ ਡਾਇਰੈਕਟ ਆ ਕੇ ਤਾਂ ਕੋਈ ਬੰਦਾ ਆਪਾਂ ਬਲੇਮ ਨਹੀਂ ਕਰ ਸਕਦੇ। ਤਾਂ ਸਾਨੂੰ ਜੋ ਪੱਕਾ ਕਨਫਰਮ ਹੋ ਗਿਆ ਕਿ ਵੀ ਲੜਕਾ ਇੱਥੇ ਹੈ, ਵੀ ਇੱਥੇ ਆਉਂਦਾ ਰਾਤ ਨੂੰ। ਤਾਂ ਅਸੀਂ ਸੁਬਾਹ ਆ ਕੇ ਉਹਨਾਂ ਦਾ ਬੂਹਾ, ਮੇਰੀ ਮਿਸਿਜ਼ ਆਈ, ਬੂਹਾ ਖੁਲਵਾਇਆ ਇਹਨੇ, ਬੂਹਾ ਲੇਡੀਜ਼ ਨਹੀਂ ਖੋਲ੍ਹਿਆ। ਉਲਟਾ ਉਹ ਜਿਹੜੀ ਲੇਡੀਜ਼ ਹੈ ਇਹ ਮਤਲਬ ਕਿ ਮਿਸਿਜ਼ ਨੂੰ ਉਲਟਾ ਫੁਲਟਾ ਬੋਲੀਆਂ। ਫਿਰ ਅਸੀਂ ਮਹੱਲਾ ਕੀਤਾ ਇਕੱਠਾ, ਇੱਥੇ ਮਹੱਲਿਆਂ ਨੂੰ ਮੌਕਾ ਦਿਖਾਇਆ। ਤਾਂ ਮੌਕਾ ਦਿਖਾ ਕੇ ਤੇ ਫਿਰ ਅਸੀਂ ਮੈਂ ਥਾਣੇ ਗਿਆ। ਥਾਣੇ ਤਕਰੀਬਨ ਮੈਂ 7 ਵਜੇ ਪਹੁੰਚ ਗਿਆ। 7 ਤੋਂ ਲੈ ਕੇ 9 ਵਜੇ ਤੱਕ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ।
ਡੀਐਸਪੀ, ਐਸਐਸਪੀ,
ਡੀਐਸਪੀ ਤੱਕ ਅਸੀਂ ਫੋਨ ਕੀਤਾ, ਐਸਐਚਓ ਨੂੰ ਫੋਨ ਕੀਤਾ, ਬਸ ਉਹ ਕੰਟਰੋਲ ਰੂਮ ਫੋਨ ਕੀਤਾ।
ਕੰਟਰੋਲ ਰੂਮ ਕੀਤਾ, ਨਹੀਂ ਕੋਈ ਨਹੀਂ, ਬੋਲਣ ਨੂੰ ਕੋਈ ਫਰਕ ਨਹੀਂ, ਨਿਊਜ਼ ਦਾ ਇਹੋ ਹੀ ਬੋਲ।
ਉਹ ਕਹਿੰਦੇ ਸੀ ਕਿ ਉਹ ਕਹਿੰਦੇ ਵੀ ਮਤਲਬ ਕਹਿੰਦੇ ਅਸੀਂ ਮੁਲਾਜ਼ਮ ਭੇਜਤੇ ਆ, ਲੇਕਿਨ ਪੂਰਾ ਮਹੱਲਾ ਇਕੱਠਾ ਕੀਤਾ, ਮਹੱਲਾ ਵੀ 1 ਘੰਟਾ 1.5 ਘੰਟੇ ਤੋਂ ਵੇਟ ਕਰ। ਬੇਟੇ ਤੇ ਸ਼ੱਕ ਸੀਗਾ ਸਾਨੂੰ ਵੀ ਅਸੀਂ ਦੇਖਦੇ ਰਹੇ ਤੇ ਬੇਟਾ 2 ਦਿਨ ਤੋਂ ਰਾਤ ਨੂੰ ਆਉਂਦਾ ਨਹੀਂ ਸੀਗਾ। 2 ਦਿਨ ਤੋਂ ਰਾਤ ਨੂੰ ਬੇਟਾ ਘਰ ਨਹੀਂ ਸੀ ਆਉਂਦਾ ਤੇ ਅਸੀਂ ਪੁੱਛ ਪੜਤਾਲ ਕੀਤੀ ਤਾਂ ਵੀ ਕਿੱਥੇ ਜਾਂਦਾ। ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਆਉਂਦਾ, ਫਿਰ ਅਸੀਂ ਸਾਨੂੰ ਰਾਤ ਪੱਕਾ ਖਬਰ ਲੱਗ ਗਈ, ਤੜਕੇ ਆ ਕੇ ਚੈੱਕ ਕੀਤਾ, ਇਹ ਬੱਚਾ ਸਾਡਾ ਅੰਦਰ ਸੀਗਾ। ਤੇ ਉਹਦਾ ਕੱਲ੍ਹ ਨੂੰ ਬੱਚੇ ਨੂੰ ਮਾਰ ਵੀ ਦੇਣ ਇੱਥੇ ਬੁਲਾ ਕੇ। ਇਹ ਮੈਨੂੰ ਇੱਥੋਂ ਸ਼ੱਕ ਹੈ ਕਿ ਕੱਲ੍ਹ ਨੂੰ ਇਹ ਨਸ਼ੇ ਦਾ ਕੰਮ ਵੀ ਕਰਦੀਆਂ ਲੇਡੀਜ਼ ਅੰਦਰ ਵੀ। ਇਹ ਮੇਰਾ ਨਾਂ ਕੈਪਟਨ ਗੁਰਮੇਲ Singh, ਜਗਮੀਤ Singh.
ਤੁਹਾਡਾ ਕੀ ਨਾਮ ਹੈ? ਤੇ ਬੇਟੇ ਦਾ ਕੀ ਨਾਮ ਤੁਹਾਡੇ ਦਾ? ਜਗਮੀਤ Singh. ਇਹ ਰਹਿੰਦਾ ਕਿੱਥੇ?
ਇਹ ਆ ਸ਼ਾਹਬਾਜ਼ ਨਗਰ 1 ਨੰਬਰ ਗਲੀ ਦਾ
ਮਤਲਬ।
Singh ਦਾ ਸਾਨੂੰ ਇਤਲਾਹ ਮਿਲੀ ਸੀ ਕਿ ਕੁਝ ਲੇਡੀਜ਼ ਔਰ ਜੈਂਟਸ ਉਹਨਾਂ ਨੇ ਕਮਰੇ 'ਚ ਬੰਦ ਕੀਤੇ ਹੋਏ ਆ। ਮੌਕੇ 'ਤੇ ਜਾ ਕੇ ਜਦੋਂ ਪੜਤਾਲ ਕੀਤੀ ਤਾਂ ਕੈਪਟਨ ਗੁਰਮੀਤ Singh ਦਾ ਆਪਣਾ ਲੜਕਾ ਇੱਕ ਔਰ ਦੋ ਲੇਡੀਜ਼ ਮੌਕੇ ਤੋਂ ਮਿਲੇ ਸੀਗੇ, ਜਿਨ੍ਹਾਂ ਨੂੰ ਅਸੀਂ ਦਰਖਾਸਤ ਲੈ ਕੇ ਜਿਨ੍ਹਾਂ ਪਾਸੋਂ ਅਗਾਂਹ ਅਗਲੀ ਕਾਰਵਾਈ ਵੈਰੀਫਾਈ ਕਰਨ ਤੋਂ ਬਾਅਦ ਕਰਾਂਗੇ।
ਸਰ, ਮਹੱਲੇ ਵਾਲਿਆਂ ਵੀ ਇਲਜ਼ਾਮ ਲਾਇਆ ਕਿ ਇੱਥੇ ਗਲਤ ਕੰਮ ਕਰਾਇਆ ਜਾ ਰਿਹਾ ਸੀ।
ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ, ਉਸ ਤਰ੍ਹਾਂ ਦੀ ਕੋਈ ਹਾਲਤ ਨਹੀਂ ਸੀਗੀ, ਪਰ ਫਿਰ ਵੀ ਅਸੀਂ ਵੈਰੀਫਾਈ ਕਰੇ, ਪੜਤਾਲ ਕਰ ਰਹੇ ਹਾਂ। ਜੇ ਪੜਤਾਲ ਕਰਨ ਤੋਂ ਬਾਅਦ ਜੇ ਐਸੀ ਕੋਈ ਗੱਲ ਸਾਹਮਣੇ ਆ ਗਈ, ਬਿਲਕੁਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਫਰੀਦਕੋਟ ਤੋਂ ਸੂਰਜ Parkash ਦੀ report, Jagat Sewak web TV.
Audio Jungle.